ਇਹਨਾਂ ਦੀ ਇੱਕ ਬਹੁਤ ਅੱਛੀ ਕਰੀਮ ਸੀਗੀ, ਉਹ ਵੀ ਮੈਂ ਲਗਾਈ, ਕਿਉਂਕਿ ਮੈਂ ਅੱਗੇ ਵੀ
ਹਾਂ।
ਹਾਂ
ਇੱਕ ਐਪੀਸੋਡ 'ਚ ਦੱਸਿਆ ਸੀਗਾ, ਰਾਜਸਥਾਨ ਦੇ ਵਿੱਚ ਨਾ ਸ਼ੂਟ ਸੀਗਾ ਨਿਸ਼ਾ, ਤੇ ਉੱਥੇ ਤੁਹਾਨੂੰ ਪਤਾ ਜੂਨ ਦੇ ਵਿੱਚ ਜਦੋਂ
ਹੂੰ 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 ਹੂੰ
ਹੂੰ।
ਆਪਾਂ ਜਾਂਦੇ ਆ ਰਾਜਸਥਾਨ 'ਚ ਕਿੰਨੀ ਗਰਮੀ ਤਪਸ਼ ਹੁੰਦੀ ਆ, ਮੇਰੀ ਸਕਿਨ ਤਾਂ ਸਾਰੀ ਖਰਾਬ ਹੋ ਗਈ ਸੀਗੀ।
ਬਹੁਤ ਜ਼ਿਆਦਾ, ਹਾਂਜੀ।
ਓ
ਉਹ ਫਿਰ ਇਹਨਾਂ ਨੇ ਇੱਕ ਕਰੀਮ ਦਿੱਤੀ, ਉਹਨਾਂ ਦਿਨਾਂ 'ਚ ਇੱਕ ਐਪੀਸੋਡ ਕਰਨ ਆਈ ਸੀਗੀ, ਮੇਰਾ ਰੰਗ ਜਮੇ ਕਾਲਾ ਹੋ ਗਿਆ ਸੀਗਾ।
ਅੱਛਾ।
ਬੱਚੇ ਕਹਿੰਦੇ ਸਾਡੇ ਤਾਂ ਮੰਮੀ ਬਦਲ ਕੇ ਭੇਜਦੀ
ਹੈ ਭਈਆ, ਦੇਖੋ,
ਸਰ, ਉਹ ਕਿਹੜੀ ਕਰੀਮ ਹੈ?
ਸ਼ੂਟਿੰਗ ਵਾਲਿਆਂ ਨੇ।
ਆ ਰਹੀ ਹੋ, ਦੇਖੋ।
ਆਹ ਦੇਖੋ, ਹੁਣ ਐਪ ਦੀ ਕਰੀਮ ਵਰਗਾ ਹੀ ਮੂੰਹ ਬਣਿਆ।
ਇਹ ਫਿਰ ਲਗਾਈ ਸੀਗੀ ਤੇ ਉਹਦੇ ਨਾਲ ਫਿਰ ਮੇਰਾ ਠੀਕ ਹੋਇਆ।
ਇਹ ਰੂਪਾਂਜਲੀ ਕਰੀਮ ਹੈ ਜੀ, ਰੂਪਾਂਜਲੀ ਸਭ ਤੋਂ ਬੈਸਟ
ਅੱਛਾ ਜੀ।
ਰੂਪਾਂਜਲੀ।
ਹੈ। ਹਾਂ,
ਓਕੇ।
ਅੱਛਾ, ਇਹ ਰਾਤ ਨੂੰ ਸੌਂਦੇ ਵੇਲੇ ਲਗਾਣੀ ਹੁੰਦੀ ਹੈ, ਦਿਨ ਨੂੰ ਲਗਾ ਸਕਦੇ?
ਅੱਛਾ।
ਇਹ ਰਾਤ ਨੂੰ ਮੈਂ ਤਾਂ ਲਗਾਉਂਦੀ ਹੁੰਦੀ ਆ, ਕਿਉਂਕਿ ਦਿਨ 'ਚ ਤਾਂ ਆਪਾਂ ਬਿਜ਼ੀ ਹੁੰਨੇ ਆ,
ਦੋਨੋਂ ਟਾਈਮ ਜੀ, ਏ ਐਮ ਪੀ ਐਮ ਦੋਨੋਂ ਟਾਈਮ। ਹਾਂ,
ਹੂੰ
ਹੂੰ, ਰਾਤ ਨੂੰ ਹੀ ਲਗਾ ਸਕਦੇ।
ਰਾਤ ਨੂੰ ਲਗਾ ਸਕਦੇ ਨਾ।
ਹੂੰ।
ਇਹਦਾ ਪਤਾ ਕੀ ਤਰੀਕਾ ਜੀ, ਮੈਂ ਤੁਹਾਨੂੰ ਦੱਸ ਦਿੰਦਾ। ਇਹ ਜਿਵੇਂ ਹੁਣ ਰਾਤੀ ਤੁਸੀਂ ਮੰਨ ਲਓ ਲਗਾਉਣਾ, ਇਹਦੇ 'ਚ ਇੱਕ ਸਾਬਣ ਹੈ ਸਾਡਾ, ਰੂਪਾਂਜਲੀ ਸੋਪ ਹੈ,
ਜੀ।
ਜੀ।
ਅੱਛਾ ਜੀ।
ਉਹਦੇ ਨਾਲ ਫੇਸ ਨੂੰ ਵਾਸ਼ ਕਰਨਾ।
ਓਕੇ।
ਜਦੋਂ ਤੁਸੀਂ ਉਹਦੇ ਨਾਲ ਫੇਸ ਵਾਸ਼ ਕਰੋਗੇ, ਜਿੰਨਾ ਵੀ ਤੁਹਾਡੇ ਮੇਕਅਪ ਦਾ ਇਫੈਕਟ ਆ ਉਹ ਸਾਰਾ ਖਤਮ ਹੋ ਕੇ ਨਾਰਮਲ ਨੈਚੁਰਲ ਸਕਿਨ ਆ ਜਾਂਦੀ ਹੈ।
ਹੂੰ ਹੂੰ
ਓਕੇ।
ਉਸ ਤੋਂ ਬਾਅਦ ਤੁਸੀਂ ਉਹਦੇ ਤੇ ਗੁਲਾਬ ਜਲ ਦਿੱਤਾ ਸੀ ਇੱਕ,
ਵਾਓ।
ਹੂੰ
ਵਾਹ,
ਇਹ ਦੇਖੋ ਮੈਡਮ
ਇਹਦੀ ਤਾਂ ਪੈਕਿੰਗ
ਹਾਂਜੀ,
ਕਰਕੇ ਡੱਬਾ,
ਵੀ ਬੜੀ ਸੋਹਣੀ ਲੱਗ ਰਹੀ ਹੈ।
ਹਨਾ, ਆ ਵੇਖੋ।
ਹਾਂ, ਇਹਦਾ ਡੱਬਾ ਹੀ ਬੜਾ ਵਧੀਆ ਜੀ,
ਟੋਨ ਕਰਦਾ ਵਧੀਆ ਤਾਂ ਨਾ ਗੁਲਾਬ ਜਲ। ਹਾਂ,
ਸਹੀ ਗੱਲ ਹੈ।
ਹੈ ਨਾ, ਲੌਂਗ ਇਲਾਇਚੀ ਵਾਂਗੂ ਅੱਡ ਹੋ ਗਿਆ।
ਸਹੀ ਗੱਲ।
ਤੇ ਇਹ ਇਹਨੂੰ ਨਾ ਜੀ ਦੇਖੋ ਸਪਰੇਅ ਚ ਦਿੱਤਾ special, ਮਤਲਬ ਜਿਵੇਂ ਆਮ ਕੰਪਨੀਆਂ ਦਿੰਦੀਆਂ ਨੇ ਨਾ ਜੀ,
Facial and body mist. ਹਾਂਜੀ। ਹੂੰ ਹੂੰ ਹੂੰ
ਜੀ।
ਤੁਸੀਂ ਹੈਂਡ ਤੇ ਲਓ ਇਹਨੂੰ, ਆਮ ਕੰਪਨੀ
ਵਾਹ।
ਇੱਧਰ ਵੀ ਲਗਾ ਸਕਦੇ।
ਜਿੰਨੇ ਦੀ ਇਹ ਖਾਲੀ ਬੋਤਲ ਹੈ ਉਹਨੇ ਦਾ ਤਾਂ ਉਹ ਦੇ ਦੇ।
ਹਾਂ, ਪਿਓਰ ਐਨ।
ਹਾਂ, ਪਿਓਰ।
ਜੀ।
ਇਹਨਾਂ ਦੀ ਇੱਕ ਬਹੁਤ ਅੱਛੀ ਕਰੀਮ ਸੀਗੀ, ਉਹ ਵੀ ਮੈਂ ਲਗਾਈ, ਕਿਉਂਕਿ ਮੈਂ ਅੱਗੇ ਵੀ
ਹਾਂ।
ਹਾਂ
ਇੱਕ ਐਪੀਸੋਡ 'ਚ ਦੱਸਿਆ ਸੀਗਾ, ਰਾਜਸਥਾਨ ਦੇ ਵਿੱਚ ਨਾ ਸ਼ੂਟ ਸੀਗਾ ਨਿਸ਼ਾ, ਤੇ ਉੱਥੇ ਤੁਹਾਨੂੰ ਪਤਾ ਜੂਨ ਦੇ ਵਿੱਚ
ਹੂੰ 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 ਹੂੰ
ਹੂੰ।
ਜਦੋਂ ਆਪਾਂ ਜਾਂਦੇ ਆ ਰਾਜਸਥਾਨ 'ਚ ਕਿੰਨੀ ਗਰਮੀ ਤਪਸ਼ ਹੁੰਦੀ ਆ, ਮੇਰੀ ਸਕਿਨ ਤਾਂ ਸਾਰੀ ਖਰਾਬ ਹੋ ਗਈ ਸੀਗੀ।
ਬਹੁਤ ਜ਼ਿਆਦਾ, ਹਾਂਜੀ।
ਓ
ਉਹ ਫਿਰ ਇਹਨਾਂ ਨੇ ਇੱਕ ਕਰੀਮ ਦਿੱਤੀ, ਉਹਨਾਂ ਦਿਨਾਂ 'ਚ ਇੱਕ ਐਪੀਸੋਡ ਕਰਨ ਆਈ ਸੀਗੀ, ਮੇਰਾ ਰੰਗ ਜਮੇ ਕਾਲਾ ਹੋ ਗਿਆ ਸੀਗਾ।
ਅੱਛਾ।
ਬੱਚੇ ਕਹਿੰਦੇ ਸਾਡੇ ਤਾਂ ਮੰਮੀ ਬਦਲ ਕੇ ਭੇਜਦੀ
ਹੈ ਭਈਆ, ਦੇਖੋ,
ਸਰ, ਉਹ ਕਿਹੜੀ ਕਰੀਮ ਹੈ?
ਸ਼ੂਟਿੰਗ ਵਾਲਿਆਂ ਨੇ।
ਆ ਰਹੀ ਹੋ, ਦੇਖੋ।
ਆਹ ਦੇਖੋ, ਹੁਣ ਐਪ ਦੀ ਕਰੀਮ ਵਰਗਾ ਹੀ ਮੂੰਹ ਬਣਿਆ।
ਇਹ ਫਿਰ ਲਗਾਈ ਸੀਗੀ ਤੇ ਉਹਦੇ ਨਾਲ ਫਿਰ ਮੇਰਾ ਠੀਕ ਹੋਇਆ।
ਇਹ ਰੂਪਾਂਜਲੀ ਕਰੀਮ ਹੈ ਜੀ, ਰੂਪਾਂਜਲੀ ਸਭ ਤੋਂ ਬੈਸਟ
ਅੱਛਾ ਜੀ।
ਰੂਪਾਂਜਲੀ।
ਹੈ। ਹਾਂ,
ਓਕੇ।
ਅੱਛਾ, ਇਹ ਰਾਤ ਨੂੰ ਸੌਂਦੇ ਵੇਲੇ ਲਗਾਣੀ ਹੁੰਦੀ ਹੈ, ਦਿਨ ਨੂੰ ਲਗਾ ਸਕਦੇ?
ਅੱਛਾ।
ਇਹ ਰਾਤ ਨੂੰ ਮੈਂ ਤਾਂ ਲਗਾਉਂਦੀ ਹੁੰਦੀ ਆ, ਕਿਉਂਕਿ ਦਿਨ 'ਚ ਤਾਂ ਆਪਾਂ ਬਿਜ਼ੀ ਹੁੰਨੇ ਆ,
ਦੋਨੋਂ ਟਾਈਮ ਜੀ, ਏ ਐਮ ਪੀ ਐਮ ਦੋਨੋਂ ਟਾਈਮ। ਹਾਂ,
ਹੂੰ
ਹੂੰ, ਰਾਤ ਨੂੰ ਹੀ ਲਗਾ ਸਕਦੇ।
ਰਾਤ ਨੂੰ ਲਗਾ ਸਕਦੇ ਨਾ।
ਹੂੰ।
ਇਹਦਾ ਪਤਾ ਕੀ ਤਰੀਕਾ ਜੀ, ਮੈਂ ਤੁਹਾਨੂੰ ਦੱਸ ਦਿੰਦਾ। ਇਹ ਜਿਵੇਂ ਹੁਣ ਰਾਤੀ ਤੁਸੀਂ ਮੰਨ ਲਓ ਲਗਾਉਣਾ, ਇਹਦੇ 'ਚ ਇੱਕ ਸਾਬਣ ਹੈ ਸਾਡਾ, ਰੂਪਾਂਜਲੀ ਸੋਪ ਹੈ,
ਜੀ।
ਜੀ।
ਅੱਛਾ ਜੀ।
ਉਹਦੇ ਨਾਲ ਫੇਸ ਨੂੰ ਵਾਸ਼ ਕਰਨਾ।
ਓਕੇ।
ਜਦੋਂ ਤੁਸੀਂ ਉਹਦੇ ਨਾਲ ਫੇਸ ਵਾਸ਼ ਕਰੋਗੇ, ਜਿੰਨਾ ਵੀ ਤੁਹਾਡੇ ਮੇਕਅਪ ਦਾ ਇਫੈਕਟ ਆ ਉਹ ਸਾਰਾ ਖਤਮ ਹੋ ਕੇ ਨਾਰਮਲ ਨੈਚੁਰਲ ਸਕਿਨ ਆ ਜਾਂਦੀ ਹੈ।
ਹੂੰ ਹੂੰ
ਓਕੇ।
ਉਸ ਤੋਂ ਬਾਅਦ ਤੁਸੀਂ ਉਹਦੇ ਤੇ ਗੁਲਾਬ ਜਲ ਦਿੱਤਾ ਸੀ ਇੱਕ,
ਵਾਓ।
ਹੂੰ
ਵਾਹ,
ਇਹ ਦੇਖੋ ਮੈਡਮ
ਇਹਦੀ ਤਾਂ ਪੈਕਿੰਗ
ਹਾਂਜੀ,
ਕਰਕੇ ਡੱਬਾ,
ਵੀ ਬੜੀ ਸੋਹਣੀ ਲੱਗ ਰਹੀ ਹੈ।
ਹਨਾ, ਆ ਵੇਖੋ।
ਹਾਂ, ਇਹਦਾ ਡੱਬਾ ਹੀ ਬੜਾ ਵਧੀਆ ਜੀ,
ਟੋਨ ਕਰਦਾ ਵਧੀਆ ਤਾਂ ਨਾ ਗੁਲਾਬ ਜਲ। ਹਾਂ,
ਸਹੀ ਗੱਲ ਹੈ।
ਹੈ ਨਾ, ਲੌਂਗ ਇਲਾਇਚੀ ਵਾਂਗੂ ਅੱਡ ਹੋ ਗਿਆ।
ਸਹੀ ਗੱਲ।
ਤੇ ਇਹ ਇਹਨੂੰ ਨਾ ਜੀ ਦੇਖੋ ਸਪਰੇਅ ਚ ਦਿੱਤਾ special, ਮਤਲਬ ਜਿਵੇਂ ਆਮ ਕੰਪਨੀਆਂ ਦਿੰਦੀਆਂ ਨੇ ਨਾ ਜੀ,
Facial and body mist. ਹਾਂਜੀ। ਹੂੰ ਹੂੰ ਹੂੰ
ਜੀ।
ਤੁਸੀਂ ਹੈਂਡ ਤੇ ਲਓ ਇਹਨੂੰ, ਆਮ ਕੰਪਨੀ
ਵਾਹ।
ਇੱਧਰ ਵੀ ਲਗਾ ਸਕਦੇ।
ਜਿੰਨੇ ਦੀ ਇਹ ਖਾਲੀ ਬੋਤਲ ਹੈ ਉਹਨੇ ਦਾ ਤਾਂ ਉਹ ਦੇ ਦੇ।
ਹਾਂ, ਪਿਓਰ ਐਨ।
ਹਾਂ, ਪਿਓਰ।
ਜੀ। ਇਹਨਾਂ ਦੀ ਇੱਕ ਬਹੁਤ ਅੱਛੀ ਕਰੀਮ ਸੀਗੀ, ਉਹ ਵੀ ਮੈਂ ਲਗਾਈ, ਕਿਉਂਕਿ ਮੈਂ ਅੱਗੇ ਵੀ
ਹਾਂ।
ਹਾਂ।
ਇੱਕ ਐਪੀਸੋਡ 'ਚ ਦੱਸਿਆ ਸੀਗਾ, ਰਾਜਸਥਾਨ ਦੇ ਵਿੱਚ ਨਾ ਸ਼ੂਟ ਸੀਗਾ ਨਿਸ਼ਾ, ਤੇ ਉੱਥੇ ਤੁਹਾਨੂੰ ਪਤਾ ਜੂਨ ਦੇ ਵਿੱਚ ਜਦੋਂ
ਹੂੰ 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 ਹੂੰ
ਹੂੰ
ਆਪਾਂ ਜਾਂਦੇ ਆ ਰਾਜਸਥਾਨ 'ਚ ਕਿੰਨੀ ਗਰਮੀ ਤਪਸ਼ ਹੁੰਦੀ ਆ, ਮੇਰੀ ਸਕਿਨ ਤਾਂ ਸਾਰੀ ਖਰਾਬ ਹੋ ਗਈ ਸੀਗੀ।
ਬਹੁਤ ਜ਼ਿਆਦਾ, ਹਾਂਜੀ।
ਓ
ਉਹ ਫਿਰ ਇਹਨਾਂ ਨੇ ਇੱਕ ਕਰੀਮ ਦਿੱਤੀ, ਉਹਨਾਂ ਦਿਨਾਂ 'ਚ ਇੱਕ ਐਪੀਸੋਡ ਕਰਨ ਆਈ ਸੀਗੀ, ਮੇਰਾ ਰੰਗ ਜਮੇ ਕਾਲਾ ਹੋ ਗਿਆ ਸੀਗਾ।
ਅੱਛਾ
ਬੱਚੇ ਕਹਿੰਦੇ ਸਾਡੇ ਤਾਂ ਮੰਮੀ ਬਦਲ ਕੇ ਭੇਜਦੀ
ਹਾਂ ਭਈਆ ਦੇਖੋ,
ਸਰ, ਉਹ ਕਿਹੜੀ ਕਰੀਮ ਹੈ?
ਸ਼ੂਟਿੰਗ ਵਾਲਿਆਂ ਨੇ।
ਆ ਰਹੀ ਹੋ, ਦੇਖੋ।
ਆਹ ਦੇਖੋ ਹੁਣ ਐਪ ਦੀ ਕਰੀਮ ਵਰਗਾ ਹੀ ਮੂੰਹ ਬਣਿਆ।
ਇਹ ਫਿਰ ਲਗਾਈ ਸੀਗੀ ਤੇ ਉਹਦੇ ਨਾਲ ਫਿਰ ਮੇਰਾ ਠੀਕ ਹੋਇਆ।
ਇਹ ਰੂਪਾਂਜਲੀ ਕਰੀਮ ਹੈ ਜੀ, ਰੂਪਾਂਜਲੀ ਸਭ ਤੋਂ ਬੈਸਟ
ਅੱਛਾ ਜੀ।
ਰੂਪਾਂਜਲੀ।
ਹੈ। ਹਾਂ,
ਓਕੇ।
ਅੱਛਾ, ਇਹ ਰਾਤ ਨੂੰ ਸੌਂਦੇ ਵੇਲੇ ਲਗਾਣੀ ਹੁੰਦੀ ਹੈ, ਦਿਨ ਨੂੰ ਲਗਾ ਸਕਦੇ?
ਅੱਛਾ।
ਇਹ ਰਾਤ ਨੂੰ ਮੈਂ ਤਾਂ ਲਗਾਉਂਦੀ ਹੁੰਦੀ ਆ, ਕਿਉਂਕਿ ਦਿਨ 'ਚ ਆਪਾਂ ਬਿਜ਼ੀ ਹੁੰਨੇ ਆ,
ਦੋਨੋਂ ਟਾਈਮ ਜੀ, ਏ ਐਮ ਪੀ ਐਮ ਦੋਨੋਂ ਟਾਈਮ। ਹਾਂ,
ਹੂੰ
ਹੂੰ, ਰਾਤ ਨੂੰ ਹੀ ਲਗਾ ਸਕਦੇ।
ਰਾਤ ਨੂੰ ਲਗਾ ਸਕਦੇ ਨਾ।
ਹੂੰ
ਇਹਦਾ ਪਤਾ ਕੀ ਤਰੀਕਾ ਜੀ, ਮੈਂ ਤੁਹਾਨੂੰ ਦੱਸ ਦਿੰਦਾ। ਇਹ ਜਿਵੇਂ ਹੁਣ ਰਾਤੀ ਤੁਸੀਂ ਮੰਨ ਲਓ ਲਗਾਉਣਾ, ਇਹਦੇ 'ਚ ਇੱਕ ਸਾਬਣ ਹੈ ਸਾਡਾ ਰੂਪਾਂਜਲੀ ਸੋਪ ਹੈ,
ਜੀ।
ਜੀ।
ਅੱਛਾ ਜੀ।
ਉਹਦੇ ਨਾਲ ਫੇਸ ਨੂੰ ਵਾਸ਼ ਕਰਨਾ।
ਓਕੇ।
ਜਦੋਂ ਤੁਸੀਂ ਉਹਦੇ ਨਾਲ ਫੇਸ ਵਾਸ਼ ਕਰੋਗੇ, ਜਿੰਨਾ ਵੀ ਤੁਹਾਡੇ ਮੇਕਅਪ ਦਾ ਇਫੈਕਟ ਆ ਉਹ ਸਾਰਾ ਖਤਮ ਹੋ ਕੇ ਨਾਰਮਲ ਨੈਚੁਰਲ ਸਕਿਨ ਆ ਜਾਂਦੀ ਹੈ।
ਹੂੰ ਹੂੰ
ਓਕੇ।
ਉਸ ਤੋਂ ਬਾਅਦ ਤੁਸੀਂ ਉਹਦੇ ਤੇ ਗੁਲਾਬ ਜਲ ਦਿੱਤਾ ਸੀ ਇੱਕ,
ਵਾਓ।
ਹੂੰ
ਵਾਹ,
ਇਹ ਦੇਖੋ ਮੈਡਮ
ਵਾਓ, ਇਹਦੀ ਤਾਂ ਪੈਕਿੰਗ
ਹਾਂਜੀ,
ਭਰ ਕੇ ਡੱਬਾ,
ਵੀ ਬੜੀ ਸੋਹਣੀ ਲੱਗ ਰਹੀ ਹੈ।
ਹਨਾ, ਆ ਦੇਖੋ।
ਹਾਂ ਇਹਦਾ ਡੱਬਾ ਹੀ ਬੜਾ ਵਧੀਆ ਜੀ,
ਟੋਨ ਕਰਦਾ ਵਧੀਆ ਤਾਂ ਨਾ ਗੁਲਾਬ ਜਲ। ਹਾਂ,
ਸਹੀ ਗੱਲ ਹੈ।
ਇਹ ਨਾ ਲੌਂਗ ਇਲਾਇਚੀ ਵਾਂਗੂ ਅੱਡ ਹੋ ਗਿਆ।
ਸਹੀ ਗੱਲ।
ਤੇ ਇਹ ਇਹਨੂੰ ਨਾ ਜੀ ਦੇਖੋ ਸਪਰੇਅ ਚ ਦਿੱਤਾ special, ਮਤਲਬ ਜਿਵੇਂ ਆਮ ਕੰਪਨੀਆਂ ਦਿੰਦੀਆਂ ਨੇ ਨਾ ਜੀ,
facial and body mist. ਹਾਂਜੀ। ਹੂੰ ਹੂੰ ਹੂੰ
ਜੀ।
ਤੁਸੀਂ ਹੈਂਡ ਤੇ ਲਓ ਇਹਨੂੰ, ਆਮ ਕੰਪਨੀ ਜਿੰਨੇ ਦੀ ਇਹ
ਇੱਦਾਂ ਵੀ ਲਗਾ ਸਕਦੇ।
ਹਾਂ, ਪਿਓਰ ਐਨ।
ਖਾਲੀ ਬੋਤਲ ਹੈ ਉਹਨੇ ਦਾ ਤਾਂ ਉਹ ਦੇ ਦੇ। ਹਾਂ, ਪਿਓਰ।
ਜੀ।